ਆ ਪਿਛਲੇ ਡੇਢ ਸਾਲ ਦੇ ਵਿੱਚ ਪੰਜਾਬ ਦੇ ਅੰਦਰ ਸੰਤਾਲੀ ਮੁੰਡੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਜਾ ਚੁੱਕੇ ਆ ਤੇ ਸੈਂਕੜੇ ਨੌਜਵਾਨ ਉਹ ਨੇ ਜਿਨ੍ਹਾਂ ਦੇ ਲੱਤਾਂ ਬਾਹਾਂ ਦੇ ਵਿੱਚ ਗੋਲੀਆਂ ਮਾਰੀਆਂ ਜਾ ਚੁੱਕੀਆਂ ਨੇ। ਸੋਚਣ ਦੀ ਲੋੜ ਹੈ ਕਿ ਸਾਨੂੰ ਲੱਗਦਾ ਵੀ ਸਾਡੇ ਮੁੰਡੇ ਦਾ ਨੰਬਰ ਨਹੀਂ ਆਉਣਾ ਜਾਂ ਨੌਜਵਾਨੀ ਬੈਠੀ ਆ ਵੀ ਸਾਡਾ ਨੰਬਰ ਨਹੀਂ ਆਉਣਾ। ਇਹ ਵਾਰੀ ਸਭ ਦੀ ਆਉਣੀ ਆ, ਯਾਦ ਰੱਖਿਓ। ਕਿਉਂ? ਕਿਉਂਕਿ ਅੱਸੀ ਨੱਬੇ ਦੇ ਦੌਰ ਦੇ ਵਿੱਚ ਜਿੰਨੇ ਕੋਈ ਮੁੰਡਿਆਂ ਨੂੰ ਮਾਰਦਾ ਸੀ ਝੂਠੇ ਮੁਕਾਬਲੇ ਬਣਾ ਕੇ, ਓਨੀਆਂ ਤਰੱਕੀਆਂ, ਓਨੇ ਹੀ ਅਹੁਦੇ ਮਿਲਦੇ ਸੀ। ਉਹਨਾਂ ਵੇਲਿਆਂ ਦੇ ਵਿੱਚ ਸਿਪਾਹੀ ਭਰਤੀ ਹੋਏ ਵੇ ਐਸਐਸਪੀ ਰਿਟਾਇਰ ਹੋਏ ਨੇ, ਡੀਆਈਜੀ ਆਈਜੀ ਰਿਟਾਇਰ ਹੋਏ ਨੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕਰਕੇ। ਅੱਜ ਵੀ ਉਹੀ ਦੌੜ ਫਿਰ ਸ਼ੁਰੂ ਹੋ ਚੁੱਕੀ ਹੈ। ਜਿਹੜਾ ਜਿੰਨੇ ਬੰਦੇ ਮਾਰੂਗਾ ਉਹਨੂੰ ਓਨੇ ਇਨਾਮ ਮਿਲਣਗੇ। ਜਿੱਦੇ ਪਟਿਆਲੇ ਦੇ ਵਿੱਚ ਨੌਜਵਾਨ ਦਾ ਕਤਲ ਹੁੰਦਾ ਹੈ, ਪੰਜਾਬ ਦਾ ਮੁੱਖ ਮੰਤਰੀ, ਅੱਜ ਨੂੰ ਬੜੇ ਚਾਵਾਂ ਨਾਲ ਤੁਸੀਂ ਮੁੱਖ ਮੰਤਰੀ ਬਣਾਇਆ ਸੀ, ਟਵੀਟ ਕਰਕੇ ਵਧਾਈ ਦਿੰਦਾ ਕਿ ਸਾਡੀ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਪੰਜਾਬ ਦਾ ਡੀਜੀਪੀ ਵਧਾਈ ਦਿੰਦਾ, ਉਹਨਾਂ ਨੂੰ ਡੀਜੀਪੀ ਡੈਸਕਾਂ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਜਿਹੜੇ ਇੱਥੇ ਸਾਡੇ ਅੱਜ ਮੁੰਡਿਆਂ ਨੂੰ ਮਾਰ ਰਹੇ ਨੇ, ਉਹਨਾਂ ਦਾ ਨਾਂ ਰਿਕਮੈਂਡ ਕਰਕੇ, ਸਿਫਾਰਿਸ਼ ਕਰਕੇ ਰਾਸ਼ਟਰਪਤੀ ਅਵਾਰਡ ਲਈ ਭੇਜਿਆ ਜਾਂਦਾ ਹੈ ਕਿ ਇਹਨੂੰ ਰਾਸ਼ਟਰਪਤੀ ਅਵਾਰਡ ਦਿੱਤਾ ਜਾਵੇ, ਕਿਉਂਕਿ ਸਭ ਤੋਂ ਵੱਧ ਮੁੰਡੇ ਇਹ ਮਾਰ ਰਿਹਾ। ਸੋ ਭਰਾਵੋ, ਤਿੰਨ ਮੁੰਡੇ ਪੀਲੀਭੀਤ ਯੂਪੀ ਦੇ ਵਿੱਚ ਲਿਜਾ ਕੇ ਮਾਰਤੇ ਡੇਰਾ ਬਾਬਾ ਨਾਨਕ ਤੋਂ। ਅਸੀਂ ਉਹ ਪਰਿਵਾਰ ਨਾਲ ਗੱਲ ਕੀਤੀ ਵੀ ਤੁਸੀਂ ਸਾਹਮਣੇ ਆਓ, ਅਸੀਂ ਤੁਹਾਡੀ ਲੜਾਈ ਲੜਾਂਗੇ। ਤਾਂ ਮਾਂ ਵਿਚਾਰੀ ਕਹਿਣ ਲੱਗੀ, ਪੁੱਤ ਮੇਰਾ ਇੱਕੋ ਹੀ ਮੁੰਡਾ ਸੀ, ਪੁਲਿਸ ਨੇ ਮਾਰਤਾ, ਮੇਰੇ ਘਰ ਵਾਲੇ ਨੂੰ ਚੱਕ ਕੇ ਜੇਲ੍ਹ 'ਚ ਬੰਦ ਕਰਤਾ ਤੇ ਸਾਨੂੰ ਪੁਲਿਸ ਧਮਕਾ ਰਹੀ ਆ ਵੀ ਜੇ ਤੁਸੀਂ ਆਵਾਜ਼ ਚੱਕੀ, ਕਿਸੇ ਕੋਰਟ ਕਚਹਿਰੀ ਦੇ ਵਿੱਚ ਗਏ, ਕਿਸੇ ਮੀਡੀਆ 'ਚ ਗਏ, ਕਿਸੇ ਲੋਕਾਂ ਕੋਲੇ ਗਏ, ਤਾਂ ਜਿਹੜਾ ਬੰਦਾ ਤੁਹਾਡਾ ਅੰਦਰ ਆ, ਅਸੀਂ ਇਹ ਬਾਹਰ ਨਹੀਂ ਨਿਕਲਣ ਦੇਣਾ। ਸੋ ਦੇਖ ਲਓ, ਮਾਰ ਵੀ ਰਹੇ ਨੇ, ਜ਼ਬਰ ਵੀ ਢਾ ਰਹੇ ਨੇ ਤੇ ਆਵਾਜ਼ ਵੀ ਨਹੀਂ ਕੱਢਣ ਦੇ ਰਹੇ, ਸਾਹ ਵੀ ਨਹੀਂ ਉੱਚਾ ਲੈਣ ਦੇ ਰਹੇ। ਸੋ ਇਸ ਕਰਕੇ ਇਹ ਜਿਹੜਾ ਜ਼ਬਰ ਹੋ ਰਿਹਾ, ਤਸ਼ੱਦਦ ਹੋ ਰਿਹਾ, ਰੋਜ਼ ਹੀ ਮੁੰਡਿਆਂ ਦੇ ਗੋਲੀਆਂ ਮਾਰੀਆਂ ਜਾ ਰਹੀਆਂ। ਅਸੀਂ ਕਿਸੇ ਗੈਂਗਸਟਰਵਾਦ ਦੇ ਹੱਕ 'ਚ ਨਹੀਂ ਆ। ਜਿਹੜਾ ਬੰਦਾ ਗੁਨਾਹ ਕਰਦਾ, ਉਸ ਬੰਦੇ ਲਈ ਅਦਾਲਤਾਂ ਬਣੀਆਂ ਨੇ, ਉਸ ਬੰਦੇ ਲਈ ਕਾਨੂੰਨ ਹੈ, ਜੱਜ ਬੈਠੇ ਐ, ਸਜ਼ਾਵਾਂ ਦਿੱਤੀਆਂ ਜਾ ਸਕਦੀਆਂ ਜਿਹੜੇ ਬੰਦੇ ਨੇ ਕੋਈ ਜੁਰਮ ਕੀਤਾ, ਗੁਨਾਹ ਕੀਤਾ। ਪੁਲਿਸ ਨੂੰ ਕਿਹਨੇ ਅਧਿਕਾਰ ਦੇਤਾ ਵੀ ਤੁਸੀਂ ਗੋਲੀਆਂ ਮਾਰ ਦਿਓ, ਮਾਰ ਦਿਓ? ਹਰ ਵਾਰੀ ਇੱਕੋ ਹੀ ਕਹਾਣੀ ਘੜਦੇ ਐ ਕਿ ਅਸੀਂ ਅਸਲਾ ਰਿਕਵਰ ਕਰਾਉਣ ਗਏ ਜੀ, ਸਾਡੇ ਦੇ ਨੇ ਗੋਲੀ ਚਲਾਤੀ, ਜਵਾਬੀ ਕਾਰਵਾਈ ਦੇ ਵਿੱਚ ਅਸੀਂ ਬੰਦੇ ਮਾਰਤੇ। ਸੋ ਹੁਣ ਦੇਖੋ, ਜੇ ਪੁਲਿਸ ਨੇ ਇਸ ਤਰ੍ਹਾਂ ਇਨਸਾਫ ਕਰਨਾ, ਬੰਦੇ ਮਾਰਨੇ ਆ, ਫਿਰ ਤਾਂ ਅਦਾਲਤਾਂ ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਆ ਜਿੰਨੀ ਜੁਡੀਸ਼ਰੀ ਹੈ ਸਾਰੀ ਖਤਮ ਕਰ ਦੇਣੀ ਚਾਹੀਦੀ ਆ, ਜੇਲ੍ਹਾਂ ਖਤਮ ਕਰ ਦੇਣੀਆਂ ਚਾਹੀਦੀਆਂ ਨੇ, ਜੇ ਇਸ ਤਰ੍ਹਾਂ ਹੀ ਘਾਣ ਹੋਣਾ ਤਾਂ। ਸੋ ਹਾਲੇ ਵੀ ਪੰਜਾਬ ਦੇ ਲੋਕਾਂ ਆਪਾਂ ਸੋਚੀ ਜਾਂਦੇ ਆ ਵੀ ਆਪਾਂ ਕੀ ਲੈਣਾ। ਜਿਸ ਦਿਨ ਮੇਰੇ ਨਾਲ ਘਟਨਾ ਵਾਪਰਦੀ ਆ, ਅਠਾਈ ਤਰੀਕ ਨੂੰ ਮੈਂ ਪਟਿਆਲੇ ਤੋਂ ਵਾਪਸ ਆ ਰਿਹਾ, ਇੱਥੋਂ ਦਾ ਇੱਕ ਐਸਪੀ ਆ ਬਰਨਾਲੇ ਦਾ, ਡੱਕਿਆ ਹੋਇਆ ਸ਼ਰਾਬ ਨਾਲ, ਤਾਹਾਂ ਤੱਕ ਵੀ ਗੱਲ ਪਹੁੰਚਾਉਂਦਾ ਉਲਟ ਸੁਲਟ ਵੀ ਇਹਨਾਂ ਗੁੰਡਾਗਰਦੀ ਕੀਤੀ, ਧੱਕੇਸ਼ਾਹੀ ਕੀਤੀ, ਤੇ ਇੱਥੇ ਆਪਣੀ ਪੁਲਿਸ ਨੂੰ ਵੀ ਕਹਿੰਦਾ ਕਿ ਚੱਕ ਲਿਓ। ਇੱਥੇ ਜੋ ਮੇਰੇ ਨਾਲ ਕੀਤਾ, ਰਾਤ ਨੂੰ ਨੌ ਵਜੇ ਦਾ ਟਾਈਮ ਹੈ, ਤਪੇ ਦੇ ਵਿੱਚ ਦਸ ਵਜੇ ਦਾ ਟਾਈਮ ਹੈ, ਉਸ ਤੋਂ ਬਾਅਦ ਜਾ ਕੇ ਹਵਾਲਾਤ 'ਚ ਬੰਦ ਕਰਦੇ ਆ ਤੇ ਮੇਰੀਆਂ ਫੋਟੋਆਂ ਖਿੱਚ ਕੇ ਭੇਜਦੇ ਐਸਪੀ ਨੂੰ ਵੀ ਆਹ ਚੱਕ ਲਿਆ ਕੇ ਬੰਦ ਕਰਤਾ। ਤੇ ਉੱਥੇ ਬੋਲਦੇ ਪਤਾ ਕੀ ਹੈ? ਉਹ ਬੁੱਚੜਪਣੇ ਵਾਲਾ ਹਾਸਾ ਹੱਸਦੇ ਆ, ਕਹਿੰਦੇ ਤੇਰੇ ਵਰਗਿਆਂ ਨੂੰ ਇੱਥੇ ਲਿਆ ਕੇ ਬੰਦ ਕਰਦੇ ਆ, ਤੜਕੇ ਲੋਕ ਮਿੰਨਤਾਂ ਕਰਦੇ ਆ, ਪੈਰੀਂ ਹੱਥ ਲਾਉਂਦੇ ਆ, ਨਾਲੇ ਪੈਸੇ ਦੇ ਕੇ ਖਹਿੜਾ ਛਡਾਉਂਦੇ ਆ। ਇਹ ਸੱਚ ਆ ਭਰਾਵੋ, ਕਿਉਂਕਿ ਆਪਾਂ ਜ਼ੁਲਮ ਸਹਿਣ ਦੇ ਆਦੀ ਹੋ ਗਏ ਆ। ਸੋ ਮੇਰਾ ਕੋਈ ਨਿੱਜੀ ਮਸਲਾ ਨਹੀਂ ਹੈ, ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਮੈਂ ਵੀ ਚੁੱਪ ਕਰ ਜਾਂਦਾ, ਮੈਨੂੰ ਵੀ ਸੁਨੇਹੇ ਲਾ ਰਹੇ ਸੀ, ਮੇਰੇ ਵੀ ਘਰੇ ਅਫਸਰ ਆਏ ਉਦੋਂ ਬਾਅਦ ਵੀ ਆਪਾਂ ਨਿਬੇੜ ਲੈਂਦੇ ਆ। ਮੈਂ ਕਿਹਾ ਨਹੀਂ, ਮੇਰੇ ਨਾਲ ਨਿਬੜ ਜੂ। ਮੈਂ ਪਿਛਲੇ ਦੋ ਸਾਲ ਤੋਂ ਰੌਲਾ ਪਾਉਂਦਾ ਆ ਰਿਹਾ ਵੀ ਇਹ ਝੂਠੇ ਪੁਲਿਸ ਮੁਕਾਬਲੇ ਬੰਦ ਹੋਣੇ ਚਾਹੀਦੇ ਆ, ਪਰ ਇਹ ਲਗਾਤਾਰ ਦਿਨੋਂ ਦਿਨ ਵੱਧ ਰਹੇ ਆ। ਉਹ ਸਿੱਖੋ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਨਸਲਕੁਸ਼ੀ ਕਿਵੇਂ ਕਰਨੀ ਹੈ, ਉਹਦਾ ਘਾਣ ਕਿਵੇਂ ਕਰਨਾ ਹੈ, ਉਹਨਾਂ ਨੂੰ ਕਤਲ ਕਿਵੇਂ ਕਰਨਾ, ਮਾਰਨਾ ਕਿਵੇਂ ਹੈ, ਇਹ ਸਾਰੇ ਗਰਾਊਂਡ ਤਿਆਰ ਕੀਤੇ ਜਾ ਰਹੇ ਹੈ। ਇਹ ਸਾਰਾ ਗੈਂਗਸਟਰਵਾਦ ਦਾ ਨਾਂ ਲੈ ਕੇ ਵੀ ਇਹ ਗੈਂਗਸਟਰ ਆ ਜੀ ਮਾਰਤਾ, ਇਹ ਤਸਕਰ ਹੈ ਜੀ ਮਾਰਤਾ, ਇਹ ਅੱਤਵਾਦੀ ਹੈ ਜੀ ਇਹ ਮਾਰਤਾ। ਕਹਿਣਾ ਬਹੁਤ ਸੌਖਾ ਹੈ, ਸਾਡੇ ਲੋਕ ਚੁੱਪ ਹੋ ਜਾਂਦੇ ਆ ਵੀ ਆਪਾਂ ਯਾਰ ਕੀ ਲੈਣਾ, ਆਪਾਂ ਨੂੰ ਕੀ ਹੈ, ਆਪਾਂ ਆਪਣਾ ਬਚਾਅ ਕਰ ਲਓ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਘਰਾਂ 'ਚ ਬੈਠੇ ਬਚ ਜਾਓਗੇ? ਕੱਲਾ ਪੁਲਿਸ ਦਾ ਜ਼ਬਰ ਨਹੀਂ ਵੀ ਆ ਪੁਲਸੀਆ ਜ਼ਬਰ ਹੈ। ਤੁਹਾਨੂੰ ਮੈਂ ਕਹਾਣੀ ਸੁਣਾਉਣਾ ਹੈ। ਸਰਜੀਤ ਸਿੰਘ ਫੂਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਪ੍ਰਧਾਨ ਨੇ, ਚੇਅਰਮੈਨ ਨੇ। ਉਹਨਾਂ ਨੇ ਪਿਛਲੇ ਦਿਨ ਇੱਕ ਆਪਣੀ ਹੱਡ ਬੀਤੀ ਸੁਣਾਈ ਉੱਨੀ ਸੌ ਇਕਾਨਵੇਂ ਦੀ, ਕਿ ਉੱਨੀ ਸੌ ਇਕਾਨਵੇਂ ਦੇ ਵਿੱਚ ਤਿੰਨ ਮੁੰਡੇ ਮਾਰ ਕੇ ਲਿਆ ਕੇ, ਗੋਲੀਆਂ ਮਾਰ ਕੇ ਰਾਮਪੁਰੇ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਕਰਾਉਣ ਲਈ ਲਿਆਂਦੇ ਗਏ, ਮੋਰਚਰੀ ਦੇ ਵਿੱਚ ਰੱਖ ਦਿੱਤੇ ਗਏ। ਤੜਕੇ ਜਦੋਂ ਡਾਕਟਰ ਪੋਸਟਮਾਰਟਮ ਕਰਨ ਲੱਗੇ ਨਾ, ਉਹਨਾਂ ਦੇ ਵਿੱਚੋਂ ਇੱਕ ਮੁੰਡਾ ਜਿਉਂਦਾ ਸੀ। ਡਾਕਟਰਾਂ ਨੂੰ ਪਤਾ ਲੱਗ ਗਿਆ ਕਿ ਮੁੰਡਾ ਜਿਉਂਦਾ ਹੈ, ਡਾਕਟਰਾਂ ਨੇ ਉਹਦਾ ਇਲਾਜ ਸ਼ੁਰੂ ਕਰਤਾ। ਤਾਂ ਉਸ ਵੇਲੇ ਦਾ ਐਸਪੀ ਸੀ ਜਾਂ ਐਸਐਸਪੀ ਸੀ ਕਾਹਲੋਂ, ਮੌਕੇ ਤੇ ਪਹੁੰਚਦਾ ਸਿਵਲ ਹਸਪਤਾਲ ਰਾਮਪੁਰੇ, ਤੇ ਉੱਥੇ ਐਸਐਮਓ ਲੱਗਿਆ ਹੁੰਦਾ ਹੈ ਡਾਕਟਰ ਜਾਗਰ ਸਿੰਘ। ਉਹ ਤੇ ਦਬਾਅ ਪਾਉਂਦੇ ਆ ਵੀ ਇਹਨੂੰ ਇੱਥੋਂ ਰੈਫਰ ਕਰ, ਅਸੀਂ ਲੈ ਕੇ ਜਾਣਾ ਹੈ। ਤਾਂ ਉਹ ਤੇ ਦਬਾਅ ਪਾ ਕੇ ਉਸ ਮੁੰਡੇ ਨੂੰ ਉੱਥੋਂ ਲੈ ਜਾਂਦੇ ਨੇ, ਦੁਬਾਰੇ ਗੋਲੀਆਂ ਮਾਰ ਕੇ ਲਿਆ ਕੇ ਮਾਰ ਕੇ ਫਿਰ ਉਸ ਡਾਕਟਰ ਨੂੰ ਕਹਿੰਦਾ ਵੀ ਹੁਣ ਇਹਦਾ ਪੋਸਟਮਾਰਟਮ ਕਰ। ਇਹ ਹਾਲਾਤ ਰਹੇ ਨੇ ਇੱਥੇ। ਆ ਨੌਜਵਾਨੋ, ਆਪਾਂ ਨੇ ਸੁਣੇ ਐ, ਆ ਬਜ਼ੁਰਗ ਬੈਠੇ ਆ ਜਿਨ੍ਹਾਂ ਨੇ ਹੰਢਾਇਆ ਜਾਂ ਦੇਖਿਆ। ਇਹ ਮਤ ਸੋਚੋ ਵੀ ਸਾਡਾ ਕੋਈ ਕਸੂਰ ਨਹੀਂ, ਆਪਾਂ ਨੂੰ ਕੀ ਹੈ, ਆਪਾਂ ਕੀ ਲੈਣਾ ਹੈ, ਆਪਾਂ ਤਾਂ ਕੈਨੇਡਾ ਜਾਣਾ, ਆਪਾਂ ਅਮਰੀਕਾ ਜਾਣਾ, ਆਪਾਂ ਤਾਂ ਲੜਦੇ ਨਹੀਂ, ਆਪਾਂ ਤਾਂ ਬਾਹਰ ਨਹੀਂ ਜਾਂਦੇ, ਆਪਾਂ ਸੰਘਰਸ਼ ਨਹੀਂ ਕਰਦੇ। ਨਾ ਕਰੋ ਸੰਘਰਸ਼, ਨਾ ਲੜੋ। ਆ ਤੁਹਾਡਾ ਮੁੱਖ ਮੰਤਰੀ ਜਿਹੜਾ ਬੇਅੰਤਾ ਬੁੱਚੜ, ਜਿਹੜਾ ਜ਼ਕਰੀਆ ਖਾਨ ਬਣ ਚੁੱਕਿਆ, ਇਹ ਪਤਾ ਹੱਥ ਨੇ ਕੀ ਕਹਿੰਦਾ ਡੀਜੀਪੀ ਨੂੰ ਰਿਪੋਰਟ ਪੁੱਛਦਾ, ਰਿਪੋਰਟ ਵੀ ਅੱਜ ਕਿੰਨੇ ਭੜਕਾਤੇ। ਪੰਜਾਬ ਪੁਲਿਸ ਨੂੰ ਟਾਸਕ ਦਿੰਦੇ ਨੇ ਵੀ ਅੱਜ ਇੰਨੇ ਮਾਰਨੇ ਆ, ਇੰਨੇ ਫੱਟੜ ਕਰਨੇ ਆ, ਇੰਨਿਆਂ ਦੇ ਕੰਧਾਂ ਕੋਲੇ ਢਾਉਣੇ ਆ ਨਸ਼ਿਆਂ ਦੇ ਬਹਾਨੇ ਬਣਾ ਕੇ। ਹੱਥ ਨੇ ਡੱਕਿਆ ਹੋਇਆ ਦਾਰੂ ਦਾ। ਭਗਵੰਤ ਮਾਨ ਪੁੱਛਦਾ ਵੀ ਦੱਸੋ ਫਿਰ ਗਿਣਤੀ ਕਰਾਓ, ਕਿੰਨੇ ਮਾਰੇ ਆ, ਕਿੰਨੇ ਫੱਟੜ ਕੀਤੇ ਆ। ਇਹ ਸ਼ਿਕਾਰ ਖੇਡਣ ਦੀਆਂ ਕਹਾਣੀਆਂ ਸੁਣ ਲਓ। ਤੇ ਉੱਥੇ ਫਿਰ ਇਹ ਮਹਿਫਲਾਂ ਦੇ ਵਿੱਚ ਸ਼ਰਾਬਾਂ ਪੀ ਕੇ ਹੱਸਦੇ ਆ, ਇਹਨਾਂ ਦੇ ਅਫਸਰ ਵੀ ਦੱਸਦੇ ਆ ਵੀ ਹਾਂ ਜੀ ਇੰਨੇ ਮਾਰਤੇ, ਇੰਨੇ ਫੱਟੜ ਕਰਤੇ, ਇੰਨੀ ਗਿਣਤੀ ਹੋ ਗਈ। ਕੀ ਕ੍ਰਾਈਮ ਘਟ ਗਿਆ? ਕੀ ਜੁਰਮ ਘਟ ਗਿਆ? ਉਹ ਅਬੋਹਰ ਦੇ ਵਿੱਚ ਇੱਕ ਉਹ ਵਿਚਾਰਾ ਮਾਰਤਾ ਸ਼ਰੀਫ ਬੰਦਾ ਕੱਪੜਿਆਂ ਵਾਲਾ, ਉਹ ਪਤਾ ਨਹੀਂ ਕੀ ਵੈਲਵੇਅਰ, ਪਤਾ ਨਹੀਂ ਕੀ ਉਹਨੂੰ ਕਹਿੰਦੇ ਸੀਗੇ, ਮਸ਼ਹੂਰ ਸੀਗਾ ਉਹ ਬੜਾ ਕੱਪੜਿਆਂ ਦਾ ਵਿੱਚ, ਵੇਅਰ ਬੈਲ ਵਾਲਾ। ਉਹ ਬੜੀਆਂ ਉਹਦਾ ਗੀਤਾਂ ਗੂਤਾਂ 'ਚ ਵੀ ਜ਼ਿਕਰ ਆਇਆ, ਸੰਜੇ ਵਰਮਾ, ਉਹ ਮਾਰਤਾ ਵਿਚਾਰਾ। ਮਾਰਿਆ, ਮਾਰਨ ਤੋਂ ਬਾਅਦ ਜ਼ਿੰਮੇਵਾਰੀ ਕਿਹਨੇ ਲਈ ਹੈ? ਜ਼ਿੰਮੇਵਾਰੀ ਕਿਹੜੇ ਗਰੁੱਪ ਨੇ ਲਈ ਹੈ? ਲਾਰੈਂਸ ਬਿਸ਼ਨੋਈ ਦੇ ਗਰੁੱਪ ਨੇ। ਉਹ ਕਿੱਥੇ ਬੈਠਾ ਬਈ? ਸਾਬਰਮਤੀ ਜੇਲ੍ਹ ਦੇ ਵਿੱਚ ਬੈਠਾ, ਗੁਜਰਾਤ ਦੇ ਵਿੱਚ। ਕਿਹਦੀ ਪੁਸ਼ਤ ਪਨਾਹੀ ਹੈ? ਬੀਜੇਪੀ ਦੀ। ਉਹਦੇ ਲਈ ਵੱਖਰਾ ਕਾਨੂੰਨ ਬਣਾਇਆ ਗਿਆ ਵੀ ਜੇ ਕਿਸੇ ਸੂਬੇ ਦੀ ਪੁਲਿਸ ਨੇ ਕੋਈ ਪੁੱਛਗਿੱਛ ਕਰਨੀ ਆ ਕੇ ਲਾਰੈਂਸ ਬਿਸ਼ਨੋਈ ਤੋਂ ਕਿ ਕਿਸੇ ਦੇ ਸੰਬੰਧ 'ਚ, ਤਾਂ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ, ਉਹਨੂੰ ਰਿਮਾਂਡ ਤੇ ਨਹੀਂ ਲਿਜਾ ਸਕਦੇ। ਇਹੋ ਜਿਹੇ ਬੈਠੇ ਬੰਦਿਆਂ ਨੇ ਯਾਰ ਹਜ਼ਾਰਾਂ ਸੈਂਕੜੇ ਬੰਦੇ ਸਾਡੇ ਪੰਜਾਬ 'ਚ ਮਰਵਾਤੇ, ਤੇ ਰੋਜ਼ ਫਿਰੌਤੀਆਂ ਦੇ ਸੁਨੇਹੇ ਫੋਨ ਆ ਰਹੇ ਆ, ਦਸ ਲੱਖ ਦੇ ਦਿਓ, ਵੀਹ ਲੱਖ ਦੇ ਦਿਓ, ਤੀਹ ਲੱਖ ਦੇ ਦਿਓ। ਉਹਨਾਂ ਬੰਦਿਆਂ ਨੂੰ ਤੁਸੀਂ ਜਮਾਈ ਬਣਾ ਕੇ ਰੱਖਿਆ ਹੋਇਆ ਜੇਲ੍ਹਾਂ ਦੇ ਵਿੱਚ। ਇੱਥੇ ਉਹੋ ਜਿਹੇ ਬੰਦਿਆਂ ਦੀਆਂ ਤੁਹਾਡੇ ਪੁਲਿਸ ਥਾਣਿਆਂ ਦੇ ਵਿੱਚ, ਤੁਹਾਡੇ ਸੀਆਈ ਦੇ ਦਫ਼ਤਰਾਂ ਦੇ ਵਿੱਚ ਇੰਟਰਵਿਊਆਂ ਹੋ ਜਾਂਦੀਆਂ ਨੇ। ਜਿਹੜੇ ਇੰਟਰਵਿਊ ਕਰਾਉਣ ਵਾਲੇ ਤੁਹਾਡੇ ਅਫਸਰ ਐ, ਹੁਣ ਤੱਕ ਫੜੇ ਗਏ? ਤੇ ਇਹ ਉਹਨਾਂ ਗੈਂਗਸਟਰਵਾਦ ਦੀ ਆੜ ਦੇ ਵਿੱਚ ਆਪਦੇ ਸਟਾਰ ਵਧਾਉਣ ਦੇ ਮਾਰੇ, ਆਪਦੀਆਂ ਫੀਤੀਆਂ ਲਵਾਉਣ ਦੇ ਮਾਰੇ ਸਾਡੇ ਮੁੰਡਿਆਂ ਨੂੰ ਮਾਰ ਰਿਹਾ ਚੱਕ ਚੱਕ ਮੁਕਾਬਲਿਆਂ ਦੇ ਵਿੱਚ, ਨੰਬਰ ਪੂਰੇ ਕਰ ਰਹੇ ਆ, ਲੋਕਾਂ ਦੀਆਂ ਅੱਖਾਂ ਠੰਡੀਆਂ ਕਰ ਰਹੇ ਆ ਵੀ ਦੇਖੋ ਜੀ ਆਹ ਜੁਰਮ ਹੋਇਆ ਸੀ ਬੰਦੇ ਮਾਰਤੇ, ਆਹ ਜੁਰਮ ਹੋਇਆ ਬੰਦੇ ਮਾਰਤੇ। ਆਪਾਂ ਚੁੱਪ ਕਰਕੇ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਹੇ ਆ ਪੰਜਾਬ ਦੇ ਲੋਕੋ। ਆ ਚੜਿਆ ਤੁਰਿਆ ਆਉਂਦਾ ਭਗਵੰਤਾ ਚੜਿਆ, ਉਹ ਦਿੱਲੀ ਵਾਲਾ ਕੇਜਰੀਵਾਲ ਤੁਹਾਡੀਆਂ ਜ਼ਮੀਨਾਂ ਖੋਹਣ ਆ ਰਿਹਾ ਲੈਂਡ ਪੂਲਿੰਗ ਨੀਤੀ ਦੇ ਤਹਿਤ। ਰੋਜ਼ ਬਿਆਨ ਦਿੰਦਾ ਕਿ ਲੋਕਾਂ ਦੀ ਜ਼ਮੀਨ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਲਈ ਜਾਊਗੀ। ਆ ਵਾਲਿਓ ਪਿੰਡ ਆ ਸਮਰਾਲੇ ਕੋਲੇ, ਇੱਕ ਮੁੰਡੇ ਨੇ ਫੋਨ ਕੀਤਾ, ਕਹਿੰਦਾ ਬਾਈ ਤੈਨੂੰ ਪਿੰਡ ਬੁਲਾਉਣਾ, ਸਾਡੀ ਜ਼ਮੀਨ ਐਕਵਾਇਰ ਕਰਨ ਆ ਗਏ। ਐਸਡੀਐਮ ਆਇਆ ਪਿੰਡ, ਕੀ ਕਹਿੰਦਾ? ਤੁਹਾਡੀ ਢਾਈ ਸੌ ਏਕੜ ਜ਼ਮੀਨ ਐਕਵਾਇਰ ਕਰਨੀ ਹੈ। ਲੋਕ ਕਹਿੰਦੇ ਅਸੀਂ ਜ਼ਮੀਨ ਨਹੀਂ ਦੇਣੀ। ਭਗਵੰਤ ਕਹਿੰਦਾ, ਮੁੱਖ ਮੰਤਰੀ ਕਹਿੰਦਾ ਕਿ ਲੋਕਾਂ ਦੀ ਸਹਿਮਤੀ ਬਿਨਾਂ ਜ਼ਮੀਨ ਨਹੀਂ ਲਵਾਂਗੇ। ਤਾਂ ਐਸਡੀਐਮ ਭਰਾਵੋ ਗਲਾਡਾ ਦੀ ਐਡੀ ਚਿੱਠੀ ਕੱਢ ਕੇ ਖੜ ਜਾਂਦਾ, ਕਹਿੰਦਾ ਚਿੱਠੀ ਪੜ੍ਹ ਲਓ, ਕਿਤੇ ਵੀ ਨਹੀਂ ਲਿਖਿਆ ਹੋਇਆ ਚਿੱਠੀ ਦੇ ਵਿੱਚ ਵੀ ਜਦੋਂ ਸਰਕਾਰ ਨੇ ਜ਼ਮੀਨ ਐਕਵਾਇਰ ਕਰਨੀ ਹੈ ਤੁਹਾਡੀ ਸਹਿਮਤੀ ਦੀ ਲੋੜ ਹੈ। ਕਹਿੰਦਾ ਬਾਈ ਸਾਡੀ ਸਾਰੀ ਜ਼ਮੀਨ ਦੇ ਉੱਤੇ ਸਰਕਾਰ ਨੇ ਪਾਬੰਦੀ ਲਾਤੀ, ਅਸੀਂ ਨਾ ਲੈ ਸਕਦੇ ਹਾਂ ਨਾ ਵੇਚ ਸਕਦੇ ਹਾਂ, ਨਾ ਇਹ ਤੇ ਕੋਈ ਲੋਨ ਲੈ ਸਕਦੇ ਹਾਂ, ਨਾ ਕੋਈ ਲਿਮਟ ਬਣਾ ਸਕਦੇ ਹਾਂ। ਬੰਨ ਲਏ ਲੋਕਾਂ ਦੇ ਹੱਥ। ਲੱਖਾਂ ਏਕੜ ਜ਼ਮੀਨ ਤੁਹਾਡੀ ਐਕਵਾਇਰ ਕੀਤੀ ਜਾਣੀ ਆ, ਲੱਖਾਂ ਏਕੜ ਪੰਜਾਬ ਦੇ ਵਿੱਚ। ਕਦੋਂ ਉੱਠੋਗੇ ਯਾਰ? ਹੁਣ ਤਾਂ ਜਮਾਂ ਸਾਹ ਜਿਹੜਾ ਤੁਹਾਡੇ ਉਹ ਨੱਕ 'ਚ ਆ ਗਿਆ। ਆਪਾਂ ਹਲੇ ਵੀ ਬੈਠੇ ਆ। ਇੱਕ ਗੱਲ ਮੇਰੀ ਯਾਦ ਰੱਖਿਓ ਜੀ, ਐਂ ਬੈਠੇ ਰਹੇ ਨਾ, ਨਾ ਬੋਲੇ ਤਾਂ ਸਾਨੂੰ ਘਰਾਂ ਚੋਂ ਕੱਢ ਕੇ ਮਾਰਨਗੇ। ਮੇਰੀ ਗੱਲ ਚੇਤੇ ਰੱਖਿਓ। ਆਹ ਗਿਆਰਾਂ ਤਰੀਕ ਨੂੰ, ਗਿਆਰਾਂ ਜੁਲਾਈ ਨੂੰ ਵਿਸ਼ਵ ਆਬਾਦੀ ਦਿਹਾੜਾ ਹੁੰਦਾ।
ਇੱਥੇ ਮੁਸਲਮਾਨਾਂ ਦੀ ਗਿਣਤੀ ਕਿੰਨੀ ਵੱਧਦੀ ਹੈ? ਅੰਕੜੇ ਦੱਸਦੇ ਆ ਪਿਛਲੇ ਦਸ ਸਾਲ ਦੇ ਵੀਹ ਪਰਸੈਂਟ। ਹਿੰਦੂ ਦੀ ਗਿਣਤੀ ਕਿੰਨੀ ਵੱਧਦੀ ਹੈ? ਬਾਰਾਂ ਪਰਸੈਂਟ। ਈਸਾਈਆਂ ਦੀ ਗਿਣਤੀ ਕਿੰਨੀ ਵੱਧਦੀ ਹੈ? ਦੋ ਪਰਸੈਂਟ ਤੋਂ ਸੱਤ ਪਰਸੈਂਟ। ਸਿੱਖਾਂ ਦੀ ਵੱਧਦੀ ਨਹੀਂ, ਘਟਦੀ ਹੈ। ਸਾਡੇ ਕੱਲੇ ਕੱਲੇ ਜਵਾਕ ਕੋਈ ਚਿੱਟੇ ਨੇ ਖਾ ਲਏ ਯਾਰ, ਕੋਈ ਝੂਠੇ ਮੁਕਾਬਲਿਆਂ 'ਚ ਮਾਰ ਦੇਣੇ ਆ, ਕੁਛ ਮਾਰਤੇ, ਕੁਛ ਬਾਹਰਲੇ ਮੁਲਕਾਂ ਨੂੰ ਚਲੇ ਗਏ। ਢਾਈ ਕਰੋੜ ਆਬਾਦੀ ਸੀ ਪੰਜਾਬ ਦੀ, ਢਾਈ ਕਰੋੜ, ਤੇ ਹੁਣ ਦੇ ਅੰਕੜੇ ਦੱਸਦੇ ਆ ਕਿ ਪੰਜਾਬ ਦੀ ਆਬਾਦੀ ਸਾਢੇ ਤਿੰਨ ਕਰੋੜ ਹੋ ਗਈ। ਉਹ ਜਿਹੜਾ ਕਰੋੜ ਬੰਦਾ ਵੱਧ ਗਿਆ, ਕਿੱਥੋਂ ਆਇਆ? ਸੋਚਿਆ ਕਦੇ? ਤੁਹਾਡੀ ਡੈਮੋਗ੍ਰਾਫੀ ਬਦਲਤੀ, ਤੁਹਾਡੀ ਭੂਗੋਲਿਕ ਸਥਿਤੀ ਬਦਲਤੀ ਪੰਜਾਬ ਦੀ। ਲਿਆ ਲਿਆ ਕੇ ਬਾਹਰਲੇ ਸੂਬਿਆਂ ਤੋਂ ਇੱਥੇ ਵੋਟਾਂ ਬਣਾਤੀਆਂ ਬੰਦਿਆਂ ਦੀਆਂ। ਇੱਥੇ ਮਰਾਠੇ ਲੋਕ ਆਪਣੀ ਬੋਲੀ, ਆਪਣੇ ਵਿਰਸੇ ਲਈ ਲੜ ਰਹੇ ਆ, ਇੱਥੇ ਗੁਜਰਾਤੀ ਲੋਕ ਲੜ ਰਹੇ ਆ, ਦੱਖਣੀ ਲੋਕ ਲੜ ਰਹੇ ਆ, ਬੰਗਾਲੀ ਲੋਕ ਲੜ ਰਹੇ ਆ, ਪਰ ਆਪਾਂ ਆਪਾਂ ਕਿੱਥੇ ਖੜੇ ਆ? ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਹੈ। ਕੋਈ ਕੰਮ ਕਰਨ ਆਉਂਦਾ, ਜੀ ਸਦਕੇ ਪੰਜਾਬ 'ਚ ਕੰਮ ਕਰੇ। ਸਾਡੇ ਲੋਕ ਵੀ ਬਾਹਰ ਜਾਂਦੇ ਆ। ਕੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਵਾਹੀਯੋਗ ਜ਼ਮੀਨ ਹੈ, ਐਗਰੀਕਲਚਰ ਲੈਂਡ ਜਿਹਨੂੰ ਆਪਾਂ ਕਹਿੰਦੇ ਆ, ਕੀ ਇਹਨੂੰ ਬਾਹਰਲਾ ਬੰਦਾ ਕੋਈ ਆ ਕੇ ਖਰੀਦ ਨਾ ਸਕੇ? ਕਾਨੂੰਨ ਨਹੀਂ ਬਣਨਾ ਚਾਹੀਦਾ? ਬਣਨਾ ਚਾਹੀਦਾ ਕਿ ਨਹੀਂ? ਹੱਥ ਖੜੇ ਕਰਕੇ ਦੱਸ ਦਿਓ, ਬਣਨਾ ਚਾਹੀਦਾ? ਕੋਈ ਬਾਹਰਲਾ ਬੰਦਾ ਇੱਥੇ ਆ ਕੇ ਨੌਕਰੀ ਨਾ ਲਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੀਆਂ ਤੋਂ, ਕੀ ਇਹ ਕਾਨੂੰਨ ਬਣਨਾ ਚਾਹੀਦਾ? ਆਪਾਂ ਹਿਮਾਚਲ ਚਲੇ ਜਾਓ, ਨਾ ਜ਼ਮੀਨ ਲੈ ਸਕਦੇ ਹੋ, ਨਾ ਵੋਟ ਬਣਾ ਸਕਦੇ ਹੋ, ਨਾ ਕੋਈ ਨੌਕਰੀ ਲੈ ਸਕਦੇ ਆ। ਇਹੀ ਕਾਨੂੰਨ ਨਾਗਾਲੈਂਡ ਦਾ, ਇਹੀ ਰਾਜਸਥਾਨ ਦਾ, ਇਹੀ ਉੱਤਰਾਖੰਡ ਦਾ ਕਾਨੂੰਨ ਹੈ। ਪਰ ਪੰਜਾਬ ਦੇ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣ ਰਿਹਾ ਬਾਈ? ਆ ਇੱਥੇ ਹੁਣੇ ਹੁਣੇ ਗੱਲ ਹੋਈ, ਕਹਿੰਦੇ ਆਪਾਂ ਸਰਕਾਰ ਬਣਾ ਲਓ। ਜਦੋਂ ਤੁਹਾਡੀ ਗਿਣਤੀ ਘਟ ਗਈ, ਅੱਗੇ ਛੱਬੀ ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ, ਸਾਡੀ ਗਿਣਤੀ ਘਟ ਜਾਣੀ ਹੈ। ਜਦੋਂ ਸਾਡੀ ਗਿਣਤੀ ਘਟ ਗਈ, ਸਾਡੀ ਵੋਟਾਂ ਦੀ ਕੋਈ ਕੀਮਤ ਹੀ ਨਾ ਰਹੀ, ਸਾਨੂੰ ਪੁੱਛਣਾ ਕਿਹਨੇ ਆ ਬਾਈ, ਦੱਸੋ? ਇਹਦਾ ਹੁਣ ਇਸ ਕਰਕੇ ਡਰਦੇ ਆ ਵੀ ਗਾਹਾਂ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਸਾਨੂੰ ਹਰਾ ਦੇਣਗੇ, ਤਾਂ ਮਾੜੀ ਮੋਟੀ ਸੁਣ ਲੈਂਦੇ ਆ। ਜੇ ਸਾਨੂੰ ਘਟਾਈ ਦਿੱਤਾ, ਇਹ ਸਾਜ਼ਿਸ਼ ਆ ਬੜੀ ਡੂੰਘੀ ਤੇ ਬੜੀ ਖਤਰਨਾਕ, ਇਹ ਆਮ ਗੱਲ ਨਹੀਂ ਹੈਗੀ। ਸਮਝੋ ਇਹਨਾਂ ਗੱਲਾਂ ਨੂੰ। ਤੁਹਾਡੇ ਪਾਣੀਆਂ ਦੇ ਵਿੱਚ ਜ਼ਹਿਰਾਂ ਪੈਣੀਆਂ, ਤੁਹਾਡੇ ਨੌਜਵਾਨੀ ਨੂੰ।